Dhuri ਦੇ ਵਿੱਚ Tiranga Yatra ਕੱਢੀ ਗਈ। ਮੁੱਖ ਮੰਤਰੀ ਦੀ ਧਰਮ ਪਤਨੀ ਅਤੇ ਮੁੱਖ ਮੰਤਰੀ ਦੀ ਭੈਣ ਨੇ Tiranga Yatra ਦੇ ਵਿੱਚ
ਹੁਣ ਤਾਂ ਇਹੀ ਕਹਾਂਗੇ ਜੀ।
ਹੋਰ ਕੀ ਕਹਾਂਗੇ? ਇੱਧਰ ਆ ਜਾਓ ਭੈਣ ਜੀ, ਇੱਧਰ ਆਓ। ਉਹ ਇੱਧਰ ਆਈ, ਸਨਮਾਨ ਤਾਂ ਉਰੇ ਕਰਨਾ ਜੀ।
ਜੀ, ਸਨਮਾਨ ਦਾ ਉਰੇ ਕਰਨਾ ਜੀ।
ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਬ੍ਰਦਰ, ਆ ਕੰਮ ਨਾ ਕਰੋ, ਆਹ ਸਾਰਾ ਕੁਝ ਮੈਨੂੰ
ਨਾ ਨਾ ਨਾ, ਵਿੱਚ ਜ਼ਮੀਨ ਨਹੀਂ।
ਬੇਟੇ, ਇੱਧਰ ਆ ਜਾਓ, ਇੱਥੇ ਲਾਈਨ ਬਣਾ ਲਓ ਪਲੀਜ਼, ਇੱਥੇ ਲਾਈਨ।
ਬਸ ਐ ਚੇਨ
ਪਰਲੇ ਪਾਸੇ ਹੋ ਜਾਓ।
ਪਾਰਕਾਂ ਹੋਣ ਤਾਂ ਇਹੀ ਕਹਾਂਗੇ ਜੀ।
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com।
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।